Rajvir Jawanda ਨੂੰ ਲੈ ਕੇ ਆਈ ਵੱਡੀ ਖਬਰ। ਇੱਕ ਪਾਸੇ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਜਗ੍ਹਾ ਜਗ੍ਹਾ ਤੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ Rajvir Jawanda ਵਾਸਤੇ। ਖਾਸ ਕਰਕੇ ਇਹ ਮੰਗ ਹੈ ਉਹਨਾਂ ਦੇ ਪਰਿਵਾਰ ਦੀ ਕਿ ਵੱਧ ਤੋਂ ਵੱਧ ਸਾਡੇ ਲੜਕੇ ਪੰਜਾਬ ਦੇ ਮਸ਼ਹੂਰ ਨਾਮੀ ਗ੍ਰਾਮੀ ਅਤੇ ਸੱਭਿਆਚਾਰਕ ਗਾਇਕ Rajvir Jawanda ਵਾਸਤੇ ਦੁਆਵਾਂ, ਅਰਦਾਸਾਂ, ਪ੍ਰੇਅਰ ਕੀਤੀ ਜਾਵੇ। ਧਰਮ ਬਾਜੀ ਤੋਂ ਉੱਠ ਕੇ ਜਿੱਥੇ ਵੀ ਦੁਨੀਆ ਦੇ ਵਿੱਚ ਪੰਜਾਬੀ ਬੈਠੇ ਨੇ, ਜਿੱਥੇ ਪੰਜਾਬੀ ਸੁਣੀ ਜਾਂਦੀ ਹੈ, ਬੋਲੀ ਜਾਂਦੀ ਹੈ, ਸਮਝੀ ਜਾਂਦੀ ਹੈ, ਉਹਨਾਂ ਵੱਲੋਂ ਵੱਡੇ ਪੱਧਰ ਤੇ ਅਰਦਾਸ ਕੀਤੀ ਜਾ ਰਹੀ ਹੈ। ਤੇ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਜਿਹੜੇ ਪੰਜਾਬ ਦੇ ਮਸ਼ਹੂਰ ਸੈਲੀਬ੍ਰਿਟਸ ਨੇ, ਪੰਜਾਬ ਦੇ ਰਾਜਨੀਤਿਕ ਜਿਹੜੇ ਵਿਅਕਤੀ ਨੇ, ਉਹਨਾਂ ਦਾ ਆਉਣਾ ਜਾਣਾ ਫੋਰਟਿਸ ਹਸਪੀਟਲ ਦੇ ਵਿੱਚ ਲੱਗਿਆ ਹੋਇਆ ਹੈ। ਅੱਜ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਮੌਜੂਦਾ ਮੈਂਬਰ ਆਫ ਪਾਰਲੀਮੈਂਟ ਹਲਕਾ ਜਲੰਧਰ ਤੋਂ Charanjit Singh Channi special Rajvir Jawanda ਦੇ ਮਾਤਾ, ਧਰਮ ਪਤਨੀ, ਬੱਚਿਆਂ ਅਤੇ Rajvir Jawanda ਨੂੰ ਮਿਲਣ ਲਈ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਪਹੁੰਚੇ ਆਪਣੇ ਸਾਥੀਆਂ ਸਮੇਤ। ਗੱਲਬਾਤ ਕਰਦੇ ਹਾਂ Charanjit Singh Channi ਨੇ। Charanjit Singh Channi ਨੇ ਕਿਸ ਤਰ੍ਹਾਂ ਵਿਸਤਾਰਪੂਰਵਕ ਦੱਸਿਆ ਹੈ Rajvir Jawanda ਨੂੰ ਲੈ ਕੇ, ਕਿਉਂਕਿ ਜਿਸ ਤਰ੍ਹਾਂ ਦਾ ਅੱਜ ਸਵੇਰੇ ਸੱਤਵਾਂ ਬੁਲੇਟਿਨ ਜਾਰੀ ਕੀਤਾ ਗਿਆ ਫੋਰਟਿਸ ਦੇ ਡਾਕਟਰਾਂ ਵੱਲੋਂ, ਕੁੱਲ ਮਿਲਾ ਕੇ ਉਹਨਾਂ ਨੇ ਕਿਹਾ ਹੈ ਕਿ ਸਰੀਰ ਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਆਕਸੀਜਨ ਨਹੀਂ ਜਾ ਰਹੀ। ਆਕਸੀਜਨ ਦਾ ਆਦਾਨ ਪ੍ਰਦਾਨ ਹੋਣ ਦਾ ਮੇਨ ਕਾਰਨ ਹੈ ਕਿ ਸਿਰ ਦੇ ਵਿੱਚ ਡੂੰਘੀ ਸੱਟ ਲੱਗੀ ਹੈ, ਰੀੜ੍ਹ ਦੀ ਹੱਡੀ ਦੇ ਵਿੱਚ ਜਿਹੜੀ ਹੈ ਡੂੰਘੀ ਸੱਟ ਲੱਗੀ ਹੈ, ਇਸ ਕਰਕੇ ਬੇਹੋਸ਼ੀ ਦੀ ਹਾਲਤ ਹਾਲਾਤ ਹਾਲਤ ਵਿੱਚ ਨੇ। ਦੂਸਰੇ ਪਾਸੇ ਲਾਈਫ ਸਪੋਰਟ ਮਸ਼ੀਨਾਂ ਤੇ ਨੇ, ਵੈਂਟੀਲੇਟਰ ਤੇ ਨੇ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਰਿਕਵਰੀ ਹੋਵੇਗੀ। ਪਹਿਲਾਂ ਆਪਾਂ ਗੱਲ ਸੁਣਦੇ ਹਾਂ Charanjit Channi ਦੀ।
ਬ੍ਰੇਨ ਹੈ ਉਹ ਸਾਥ ਨਹੀਂ ਦੇ ਰਿਹਾ, ਬਾਕੀ ਬੋਡੀ ਬਿਲਕੁਲ ਠੀਕ ਹੈ। ਜੇ ਪਰਮਾਤਮਾ ਕਰੇਗਾ ਕਿ ਉਹ ਇਸ ਚੋਂ ਉੱਭਰਨਗੇ ਤੇ ਬੜੀ ਛੇਤੀ ਉਹ ਠੀਕ ਹੋ ਜਾਣਗੇ। ਆਪਾਂ ਸਾਰੇ ਅਰਦਾਸ ਕਰਦੇ ਹਾਂ, ਅਸੀਂ ਵੀ ਅਰਦਾਸ ਕੀਤੀ ਹੈ। ਮੈਂ ਪਰਿਵਾਰ ਸਮੇਤ ਉਹਨਾਂ ਦੇ ਪਰਿਵਾਰ ਨੂੰ ਮਿਲਿਆ ਤੇ ਮੈਨੂੰ ਇਹੀ ਉਮੀਦ ਹੈ ਕਿ ਪਰਮਾਤਮਾ ਛੇਤੀ ਉਹਨਾਂ ਦੀ ਸਿਹਤ ਨੂੰ ਠੀਕ ਕਰੇ।
ਚੰਨੀ ਸਾਹਿਬ, ਤੁਸੀਂ ਡਾਕਟਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੋਣੀ ਹੈ, ਡਾਕਟਰਾਂ ਦਾ ਕੀ ਕਹਿਣਾ? ਕਿਉਂਕਿ ਜਿਹੜਾ ਬੁਲੇਟਿਨ ਜਾਰੀ ਹੋਇਆ ਉਹਦੇ ਵਿੱਚ ਇਹ ਕੀਤਾ ਕਿਹਾ ਗਿਆ ਕਿ ਸਥਿਤੀ ਕੱਲ੍ਹ ਤੋਂ ਕੋਈ ਜ਼ਿਆਦਾ ਚੰਗਾ ਸੁਧਾਰ ਨਹੀਂ ਹੋਇਆ, ਜਿਸ ਤਰੀਕੇ ਦੀ ਉਮੀਦ ਲੋਕ ਕਰ ਰਹੇ ਨੇ ਲਗਾਤਾਰ।
ਇਸ ਤਰ੍ਹਾਂ ਕਿ ਸਾਰੀ ਬੋਡੀ ਠੀਕ ਹੈ, ਸਾਰੇ ਬੋਡੀ ਦੇ ਆਰਗਨਸ ਠੀਕ ਚੱਲ ਰਹੇ, ਸਿਰਫ ਬ੍ਰੇਨ ਤੋਂ ਕੋਈ ਰਿਸਪੌਂਸ ਨਹੀਂ ਆ ਰਿਹਾ। ਉਹ ਬ੍ਰੇਨ ਚੋਂ ਥੋੜ੍ਹੀ ਜਿਹੀ ਵੀ ਕੋਈ ਇੰਡੀਕੇਸ਼ਨ ਆਈ ਤਾਂ ਉਹ ਉਦੋਂ ਹੀ ਉਹਨਾਂ ਦੀ ਜਿਹੜੀ ਰੀੜ੍ਹ ਦੀ ਹੱਡੀ ਆ ਉਹਦਾ ਆਪਰੇਸ਼ਨ ਹੋ ਜਾਣਾ, ਫਿਰ ਪਰਮਾਤਮਾ ਕਰੇਗਾ ਠੀਕ ਹੋਣਗੇ।
ਇਹ ਨੇ Charanjit Singh Channi. Charanjit Singh Channi ਹੋਰਾਂ ਨੇ ਕਿਹਾ ਕਿ ਉਹਨਾਂ ਦਾ ਬ੍ਰੇਨ ਕੰਮ ਨਹੀਂ ਕਰ ਰਿਹਾ। ਜੇਕਰ ਉਹਨਾਂ ਦਾ ਬ੍ਰੇਨ ਇੱਕ ਪਰਸੈਂਟ ਵੀ ਉਸਨੇ ਉਹਨਾਂ ਦੇ ਬ੍ਰੇਨ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਸਕਸੈਸਫੁਲੀ ਮੋਹਾਲੀ ਫੋਰਟਿਸ ਹਸਪੀਟਲਾਂ ਦੇ ਡਾਕਟਰਾਂ ਵੱਲੋਂ ਕਰ ਦਿੱਤਾ ਜਾਵੇਗਾ। ਪੰਜਾਬੀਓ, ਖਾਸ ਗੱਲ ਹੈ ਕਿ Charanjit Singh Channi ਖੁਦ ਮਿਲ ਕੇ ਆਏ ਨੇ, ਖੁਦ ਉਹਨਾਂ ਨੇ ਅਰਦਾਸ ਵੀ ਕੀਤੀ ਹੈ। Rajvir Jawanda ਦੀ ਪਤਨੀ, ਉਹਨਾਂ ਦੀ ਮਾਤਾ, ਉਹਨਾਂ ਦੇ ਬੱਚਿਆਂ ਨੂੰ ਵੀ ਮਿਲ ਕੇ ਆਏ ਨੇ। ਫੈਮਿਲੀ ਸਮੇਤ Charanjit Singh Channi, ਜੋ ਪੰਜਾਬ ਦੇ ਕਾਂਗਰਸ ਪਾਰਟੀ ਵੱਲੋਂ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਨੇ, ਉਹਨਾਂ ਨੇ ਕਿਹਾ ਕਿ ਮੈਂ ਚੇਚਾ ਚੇਚੇ ਪਰਿਵਾਰ ਸਮੇਤ ਮੈਂ ਮਿਲਣ ਆਇਆ ਹਾਂ। ਉਹਨਾਂ ਕਿਹਾ ਬ੍ਰੇਨ ਤੇ ਗੱਲ ਅਟ ਗਈ ਹੈ, ਬ੍ਰੇਨ ਨੇ ਜੇਕਰ ਇੱਕ ਪਰਸੈਂਟ ਵੀ ਕੰਮ ਕਰਨਾ ਸ਼ੁਰੂ ਕਰ ਦਿੱਤਾ, ਨਾਲ ਦੀ ਨਾਲ ਡਾਕਟਰਾਂ ਵੱਲੋਂ ਰਿਕਵਰ ਕਰ ਲਿਆ ਜਾਵੇਗਾ Rajvir Jawanda ਦਾ ਪੂਰਾ ਸਰੀਰ। ਉਹਨਾਂ ਕਿਹਾ ਬਾਡੀ ਤੇ ਇੰਨਾ ਜ਼ਿਆਦਾ ਪ੍ਰਭਾਵ ਨਹੀਂ ਪਿਆ, ਲੇਕਿਨ ਦਿਮਾਗ ਉਹਨਾਂ ਦਾ ਜਿਹੜਾ ਹੈ, ਬ੍ਰੇਨ ਹੈ ਜਿਹੜਾ, ਉਹ ਕੰਮ ਨਹੀਂ ਕਰ ਰਿਹਾ। ਇਸ ਕਰਕੇ ਕਈ ਤਰ੍ਹਾਂ ਦੀਆਂ ਅਟਕਲਾਂ, ਕਈ ਤਰ੍ਹਾਂ ਦੀਆਂ ਮੁਸ਼ਕਲਾਂ ਮੋਹਾਲੀ ਫੋਰਟਿਸ ਦੇ ਡਾਕਟਰਾਂ ਨੂੰ ਆ ਰਹੀਆਂ ਹਨ। ਧੰਨਵਾਦ।